ਸਰ, ਪਹਿਲਾਂ ਤਾਂ ਮੈਂ ਸਾਰੇ ਆਪਣੀ ਜੈਤੋ ਮੰਡੀ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਹਨਾਂ ਲਈ ਸਹਿਯੋਗ ਦਿੱਤਾ। ਤੇ ਅੱਜ ਕੈਲਾਸ਼ਪਤੀ ਲੰਗਰ ਸੇਵਾ ਸੰਮਤੀ ਤੇ ਚੜ੍ਹਦੀ ਕਲਾ ਵੈਲਫੇਅਰ ਸੁਸਾਇਟੀ ਵੱਲੋਂ ਪਸ਼ੂਆਂ ਦੇ ਜਿਹੜੇ ਹੜ੍ਹ ਪੀੜਤ ਅੱਜ ਭੁੱਖ ਨਾਲ ਮਰ ਰਹੇ ਆ, ਉਹਨਾਂ ਲਈ ਆ ਰਾਸ਼ਨ ਇਕੱਠਾ ਕਰਕੇ ਲੈ ਕੇ ਜਾ ਰਹੇ ਹਾਂ, ਜਿਵੇਂ ਪਾਣੀ ਦੀਆਂ ਬੋਤਲਾਂ, ਖਲ, ਫੀਡ, ਦਾਣਾ, ਆਟਾ, ਦਾਲ ਤੇ ਤੂੜੀ ਵਗੈਰਾ ਤੇ ਹੋਰ ਵੀ ਵਸਤਾਂ ਲੈ ਕੇ ਜਾ ਰਹੇ ਹਾਂ। ਤੇ ਸਾਰੀ ਮੰਡੀ ਦੇ ਸਹਿਯੋਗ ਨਾਲ ਹੀ ਇਹ ਹੋ ਸਕਿਆ। ਤੇ ਅਸੀਂ ਸਾਰੇ ਮੰਡੀ ਦਾ, ਜੈਤੋ ਮੰਡੀ ਦੇ ਨਿਵਾਸੀਆਂ ਦੇ ਤੇ ਆਸੇ-ਪਾਸੇ ਪਿੰਡਾਂ ਦੇ ਲੋਕਾਂ ਦਾ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਨੂੰ ਇਹਨਾਂ ਦੇ ਵਿੱਚ ਸਹਿਯੋਗ ਦੇਣ ਲਈ ਬਹੁਤ ਵੱਡਾ ਯੋਗਦਾਨ ਦਿੱਤਾ।
ਸਰ, ਮੈਂ ਡਾਕਟਰ ਵੀਨਾ ਗਰਗ, ਸਮਾਜ ਸੇਵੀ ਬਠਿੰਡਾ ਤੋਂ ਇੱਥੇ ਆਈ ਹੋਈ ਹਾਂ, ਕਿਉਂਕਿ ਅੱਜ ਮੈਂ ਦੇਖਿਆ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਚੜ੍ਹਦੀ ਕਲਾ ਸੇਵਾ ਸੁਸਾਇਟੀ ਔਰ ਕੈਲਾਸ਼ਪਤੀ ਲੰਗਰ ਸੇਵਾ ਵੱਲੋਂ। ਤੁਸੀਂ ਟਰਾਲੀਆਂ ਭਰੀਆਂ ਦੇਖ ਰਹੇ ਹੋ। ਪੰਜਾਬ ਇਸ ਟਾਈਮ ਬੜੀ ਹੜ੍ਹ ਦੀ ਮਾਰਾਂ ਹੇਠ ਆਇਆ ਹੋਇਆ। ਇੱਥੋਂ ਦੇ ਲੋਕ, ਲਵਨੀਨ ਕੋਚਰ ਜੀ ਔਰ ਸਾਰੇ ਮੇਰੇ ਵੀਰ ਖੜ੍ਹੇ ਆ, ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਔਰ ਇਹ ਪਸ਼ੂਆਂ ਲਈ ਚਾਰਾ, ਗੁੜ, ਤੂੜੀ ਔਰ ਬਹੁਤ ਸਾਰੀਆਂ ਹੋਰ ਚੀਜ਼ਾਂ ਲੈ ਕੇ ਜਾ ਰਹੇ ਆ। ਔਰ ਅਸੀਂ ਵੀ ਆਪਣੇ ਵੱਲੋਂ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦੀ ਜ਼ਰੂਰਤ ਦੀਆਂ ਵਸਤੂਆਂ, ਜਿਵੇਂ ਤੁਸੀਂ ਜਾਣਦੇ ਹੋ, ਨਹੀਂ ਦੱਸ ਸਕਦੀ, ਉਹ ਅਸੀਂ ਲੈ ਕੇ ਚੱਲੇ ਹੋਏ ਹਾਂ। ਔਰ ਇਹ ਇੱਕ ਬਹੁਤ ਵਧੀਆ ਹੈ ਕਿ ਜੈਤੋ ਦੇ ਮੰਡੀ ਦੇ ਵਸਨੀਕ ਐਡਾ ਵੱਡਾ ਉਪਰਾਲਾ ਕਰਕੇ ਲੈ ਕੇ ਚੱਲੇ ਹੈ, ਕਿਉਂਕਿ ਅਸੀਂ ਹੋਰ ਨਹੀਂ ਕੁਝ ਕਰ ਸਕਦੇ ਤਾਂ ਅਸੀਂ ਉਹਨਾਂ ਨੂੰ ਸੰਤਾਵਨਾ ਦੇ ਸਕਦੇ ਹਾਂ। ਇਹ ਸਾਡਾ ਭਾਵੇਂ ਇਹ ਬਹੁਤ ਘੱਟ ਸਮਾਨ ਲੱਗਦਾ ਹੋਵੇ, ਪਰ ਇਹ ਇੱਕ ਬਹੁਤ ਵਧੀਆ ਉਪਰਾਲਾ ਉਹਨਾਂ ਲੋਕਾਂ ਨੂੰ ਜਿਹੜੇ ਹੜ੍ਹ 'ਚ ਪੀੜਿਤ ਆਏ, ਉਹਨਾਂ ਨੂੰ ਸੰਤਾਵਨਾ ਦੇਣ ਲਈ, ਉਹਨਾਂ ਨੂੰ ਇਹ ਮਹਿਸੂਸ ਕਰਾਉਣ ਲਈ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਘਬਰਾਉਣ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਅਸੀਂ ਜੋ ਵੀ ਹਰ ਸੰਭਵ ਸਹਾਇਤਾ ਤੁਹਾਡੀ ਕਰਦੇ ਰਵਾਂਗੇ। ਮੈਂ ਲਵਨੀਨ ਕੋਚਰ ਜੀ ਨੂੰ ਔਰ ਮੇਰੇ ਵੀਰ ਜੀ
ਮੀਤ ਸਿੰਘ ਮੀਤਾ।
ਮੀਤ ਸਿੰਘ ਮੀਤਾ ਜੀ ਨੂੰ ਵਧਾਈ ਦਿੰਦੀ ਹਾਂ ਕਿ ਤੁਹਾਡਾ ਇਹ ਸਮਾਜ ਦੇ ਪ੍ਰਤੀ ਪਾਇਆ ਹੋਇਆ ਯੋਗਦਾਨ ਭੁੱਲਣਯੋਗ ਨਹੀਂ ਰਹੇਗਾ ਔਰ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੂਗਾ ਔਰ ਤੁਹਾਨੂੰ ਬਲ ਬਖਸ਼ੇ ਕਿ ਤੁਸੀਂ ਹੋਰ ਵੱਧ ਸੇਵਾ ਕਰ ਸਕੋ ਔਰ ਜੈਤੋ ਨੂੰ ਹੋਰ ਅੱਗੇ ਲੈ ਕੇ ਜਾ ਸਕੋ।
ਕਿੰਨੀਆਂ ਟਰਾਲੀਆਂ ਭੇਜ ਰਹੇ ਹੋ?
ਅੱਜ ਤਿੰਨ ਟਰਾਲੀਆਂ ਤੁਹਾਡੇ ਸਾਹਮਣੇ ਭਰੀਆਂ ਹੋਈਆਂ ਨੇ ਜੀ ਤੇ ਕੁਝ ਸਮਾਨ ਜਿਹੜਾ ਐਂਬੂਲੈਂਸ 'ਚ ਵੀ ਰੱਖਿਆ ਹੋਇਆ ਹੈ, ਜਿਹੜਾ ਕਿ ਉੱਥੇ ਜਾ ਕੇ ਉਹਨਾਂ ਨੂੰ ਦਿੱਤਾ ਜਾਊਗਾ।
ਕਿਹੜੀ ਜਗ੍ਹਾ ਜਾ ਰਹੇ ਹੋ?
ਅੱਜ ਫਿਰੋਜ਼ਪੁਰ ਦੇ ਬਾਰਡਰ ਏਰੀਆ ਦੇ ਵਿੱਚ, ਜਿੱਥੇ ਹੜ੍ਹ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਹੈ, ਲੋਕਾਂ ਨੂੰ ਘਰੋਂ ਉਜਾੜਤਾ, ਪਸ਼ੂ ਧਨ ਦਾ ਨੁਕਸਾਨ ਹੋਇਆ ਹੈ, ਸਾਡੀ ਖੇਤੀ ਦਾ ਨੁਕਸਾਨ ਹੋਇਆ ਹੈ, ਇੱਥੋਂ ਤੱਕ ਸਾਡੀ ਮਾਨਵਤਾ ਦਾ ਵੀ ਨੁਕਸਾਨ ਹੋਇਆ ਹੈ, ਬਹੁਤ ਸਾਰੇ ਲੋਕ ਵਿੱਚ ਰੁੜ੍ਹ ਗਏ।
ਮੈਂ ਸਰਬਜੀਤ ਕੌਰ, ਜੈਤੋ ਮੰਡੀ, ਡਾਕਟਰ ਵੀਨਾ ਗਰਗ ਦੇ ਨਾਲ ਬਸ ਇੰਨੀ ਕੁ ਹੈਲਪ ਕਰ ਰਹੇ ਹਾਂ। ਜਿੱਥੇ ਪੀੜਿਤ ਲੋਕ ਹੈ, ਫਿਰੋਜ਼ਪੁਰ ਬਾਰਡਰ ਤੇ ਜਾ ਰਹੇ ਹਾਂ ਅਸੀਂ। ਜਿੰਨਾ ਸਮਾਨ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਸਾਰਾ ਕੁਝ ਲੈ ਕੇ ਜਾ ਰਹੇ ਹਾਂ ਅਸੀਂ। ਬਾਕੀ ਲੇਡੀਜ਼ ਵਾਸਤੇ ਵੀ ਜੋ ਪਰਸਨਲ ਉਹਨਾਂ ਦਾ ਮਟੀਰੀਅਲ ਹੈ, ਉਹ ਵੀ ਅਸੀਂ ਉਹਨਾਂ ਨੂੰ ਡਿਸਟ੍ਰੀਬਿਊਟ ਕਰਾਂਗੇ। ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ 'ਚ ਸੁੱਖ ਸ਼ਾਂਤੀ ਬਣੀ ਰਵੇ।
ਕੈਲਾਸ਼ਪਤੀ ਲੰਗਰ ਸੇਵਾ ਸੰਮਤੀ ਵੱਲੋਂ ਤੇ ਚੜ੍ਹਦੀ ਕਲਾ ਸੇਵਾ ਕੇਂਦਰ ਵੱਲੋਂ, ਸੁਸਾਇਟੀ ਵੱਲੋਂ, ਮੰਡੀ ਦੇ ਸਹਿਯੋਗ ਨਾਲ ਅਸੀਂ ਇਹ ਸਾਰਾ ਰਾਸ਼ਨ ਇਕੱਠਾ ਕੀਤਾ, ਜਿਸ ਵਿੱਚ ਮੇਨ ਪਸ਼ੂਆਂ ਦਾ ਚਾਰਾ ਹੀ ਹੈ, ਜਿਸ ਵਿੱਚ ਗੁੜ, ਖਲ, ਫੀਡ, ਚੋਕਰ, ਇਹ ਸਮਾਨ ਲੈ ਕੇ ਚੱਲੇ ਹਾਂ ਜੀ। ਅਸੀਂ ਫਿਰੋਜ਼ਪੁਰ ਸਾਈਡ ਬਾਰਡਰ ਤੇ ਸਾਨੂੰ ਪਤਾ ਲੱਗਿਆ ਹੈ ਜੀ, ਉੱਥੇ ਚਾਰੇ ਦੀ ਬਹੁਤ ਕਮੀ ਹੈ ਤੇ ਅਸੀਂ ਇੱਕ ਵਾਰੀ ਉੱਥੇ ਪਹੁੰਚਾਈ ਕਰਾਂਗੇ। ਅਸੀਂ ਸਾਰੀ ਮੰਡੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਇਸ ਲਈ ਸੇਵਾ ਦਾ ਮੌਕਾ ਦਿੱਤਾ।
ਅੱਜ ਕਿੰਨੀਆਂ ਗੱਡੀਆਂ ਜਾ ਰਹੇ ਹੋ?
ਅੱਜ ਤਿੰਨ ਟਰਾਲੀਆਂ ਲਿਜਾ ਰਹੇ ਹਾਂ ਜੀ। ਇੱਕ ਐਂਬੂਲੈਂਸ ਵਿੱਚ ਸਾਡੇ ਮੈਡਮ ਜੀ ਆਏ ਹੋਏ ਹਨ, ਉਹ ਲੇਡੀ ਲਈ ਆਪਣਾ ਉਹ ਕਰਵਾਉਣਗੇ ਪ੍ਰੋਵਾਈਡ।
ਅੱਜ ਹੜ੍ਹ ਪੀੜਤ ਕਰਕੇ ਇਲਾਕੇ ਦੇ ਲੋਕ ਬਹੁਤ ਹੀ ਪਰੇਸ਼ਾਨ ਹਨ ਅਤੇ ਘਰੋਂ ਬੇਘਰ ਹੋ ਗਏ ਹਨ। ਉਹਨਾਂ ਦੇ ਪਸ਼ੂਆਂ ਵਾਸਤੇ ਰਾਸ਼ਨ ਲਿਜਾਣ ਵਾਸਤੇ ਅੱਜ ਜੈਤੋ ਦੀਆਂ ਦੋ ਸਮਾਜ ਸੇਵੀ ਸੰਸਥਾਵਾਂ, ਚੜ੍ਹਦੀ ਕਲਾ ਵੈਲਫੇਅਰ ਸੁਸਾਇਟੀ ਅਤੇ ਕੈਲਾਸ਼ਪਤੀ ਲੰਗਰ ਸੇਵਾ ਸੁਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਗੁੜ, ਖਲ ਆਦਿ ਉੱਥੇ ਭੇਜਿਆ ਜਾ ਰਿਹਾ ਪਸ਼ੂਆਂ ਵਾਸਤੇ। ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਮੰਡੀ ਵਾਸੀਆਂ ਨੇ ਪੂਰਾ ਇਹਨਾਂ ਨੂੰ ਸਹਿਯੋਗ ਦਿੱਤਾ।